ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਆਂਡਾ ਓਰੀਜਨਲ ਆ ਕਿ ਡੁਪਲੀਕੇਟ ਆ, ਇਹੀ ਨਹੀਂ ਪਤਾ ਲੱਗ ਰਿਹਾ। ਤੁਸੀਂ ਇੱਕ ਮੈਂ ਦੇਖੋ, ਕਦੇ ਵੀ ਜਦੋਂ ਆਪਾਂ ਆਂਡਾ ਤੋੜਦੇ ਹਾਂ ਤਾਂ ਇਹ ਸਾਰਾ ਟੁੱਟ ਜਾਂਦਾ। ਇਹ ਆਹ ਦੇਖੋ ਜੀ, ਇਹਦੇ ਵਿੱਚ ਜਦੋਂ ਤੋੜਿਆ ਆ ਪਾਣੀ ਨਿਕਲ ਰਿਹਾ, ਇਹਦੀ ਥਿਕਨੈਸ ਹੀ ਨਹੀਂ ਆ ਰਹੀ ਔਰ ਇਹਦੀ ਕੋਈ ਵੀ ਸਮੈਲ ਹੈ ਨਹੀਂ ਆਂਡੇ ਦੀ। ਇੱਕ ਇਹਦੇ ਵਿੱਚ ਆਂਡਾ ਮੈਨੂੰ ਓਰੀਜਨਲ ਲੱਗਿਆ, ਤੁਸੀਂ ਦੇਖ ਸਕਦੇ ਹੋ ਇਹਦੀ ਗੋਲਾਈ। ਤੇ ਆਹ ਦੇਖੋ ਜੀ, ਇਹਦੀ ਗੋਲਾਈ ਇਦਾਂ ਲੱਗ ਰਿਹਾ ਇਹਤੇ ਪੇਂਟ ਕੀਤਾ ਹੋਇਆ, ਦੇਖੋ ਪੇਂਟ ਦੇ ਧੱਬੇ। ਜਦੋਂ ਉਬਾਲਿਆ ਆਂਡੇ ਨੂੰ ਤਾਂ ਇਹ ਟੁੱਟ ਨਹੀਂ ਸੀ ਰਿਹਾ, ਇਦਾਂ ਲੱਗ ਰਿਹਾ ਸੀ ਜਿਵੇਂ ਨਾ ਕੋਈ ਪਲਾਸਟਿਕ ਦੀ ਰਬੜ ਉਤਰ ਰਹੀ ਹੁੰਦੀ ਹੈ। ਤੇ ਮੈਂ ਫਿਰ ਇਹਨੂੰ ਤੋੜ ਕੇ ਦੇਖਿਆ, ਕਦੇ ਵੀ ਆਂਡਾ ਤੁਸੀਂ ਤੋੜੋਗੇ, ਉਹ ਜੇ ਥੋੜ੍ਹੇ ਜਿਹੇ ਵੀ ਉੱਤੇ ਖਰੋਂਚ ਆ ਜਾਵੇ ਤਾਂ ਆਂਡਾ ਪੂਰਾ ਟੁੱਟ ਜਾਂਦਾ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਂਡਾ ਟੁੱਟ ਵੀ ਗਿਆ ਔਰ ਇਹਦੇ ਵਿੱਚੋਂ ਨਿਕਲਿਆ ਵੀ ਕੁਝ ਨਹੀਂ। ਤੁਸੀਂ ਦੇਖੋ ਜੰਮਿਆ ਹੋਇਆ, ਆਹ ਦੇਖੋ ਪਾਣੀ ਨਿਕਲ ਰਿਹਾ ਜੀ, ਕਿਉਂਕਿ ਆਂਡੇ ਦੀ ਖੁਸ਼ਬੂ ਜਦੋਂ ਆਂਡਾ ਟੁੱਟਦਾ ਉਹਦੀ ਵੈਸੇ ਹੀ ਉਹਦੀ ਸਮੈਲ ਪਤਾ ਲੱਗ ਜਾਂਦਾ ਵੀ ਆਂਡਾ ਵਾ, ਇਹਦੀ ਸਮੈਲ ਹੀ ਹੈ ਨਹੀਂ ਜੀ।
ਜੰਮਿਆ ਪਿਆ।
ਤੁਸੀਂ ਇਹ ਵੀ ਤੋੜ ਕੇ ਦੇਖਿਆ, ਕਿਉਂਕਿ ਜੇ ਤੁਸੀਂ ਆਂਡੇ ਨੂੰ ਤੋੜ ਕੇ ਰੱਖੋ ਤਾਂ ਉਹਦੀ ਇੱਥੇ ਤੱਕ ਨਹੀਂ ਪੂਰੇ ਆਫਿਸ ਵਿੱਚ ਸਮੈਲ ਫੈਲ ਜੂਗੀ। ਮੈਂ ਸੁੰਘ ਰਿਹਾ, ਕੋਈ ਬਿਲਕੁਲ ਵੀ 1% ਸਮੈਲ ਹੈ ਨਹੀਂ ਆਂਡੇ ਦੀ।
ਹਾਂਜੀ ਸਰ, ਇਹ ਜਿਹੜਾ ਹੈਗਾ ਸਾਡੇ ਧਿਆਨ ਦੇ ਵਿੱਚ ਹੀ ਆਇਆ ਹੈਗਾ, ਇੱਥੇ ਮਾਛੀਵਾੜਾ ਸ਼ਹਿਰ ਦੇ ਵਿੱਚ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਆ ਅਤੇ ਉਹ ਵੀਡੀਓ ਦੇ ਵਿੱਚ ਇੱਕ ਸ਼੍ਰੀ ਲੋਕਲ ਹੈਗੇ ਨੇ ਬਾਬਾ ਵਰਮਾ ਜੀ, ਉਹ ਦੱਸ ਰਹੇ ਨੇ ਵੀ ਉਹਨਾਂ ਨੇ ਇੱਕ ਕਿਸੇ ਸ਼ੋਪ ਤੋਂ ਜਿਹੜੀ ਹੈਗੀ ਅੰਡਿਆਂ ਦੀ ਟਰੇ ਜਿਹੜੀ ਹੈਗੀ ਆ ਖਰੀਦੀ ਗਈ। ਜਦੋਂ ਉਹ ਘਰ ਵਾਸਤੇ ਲੈ ਕੇ ਗਏ ਤਾਂ ਉਹਨਾਂ ਨੇ ਘਰੋਂ ਜਦੋਂ ਉਹਨੂੰ ਮਤਲਬ ਕਿ ਕੁਛ ਚੀਜ਼ ਬਣਾਉਣ ਵਾਸਤੇ ਅੰਡੇ ਨੂੰ ਤੋੜਿਆ ਤਾਂ ਉਹ ਫਿਰ ਇਹ ਗੱਲਾਂ ਜਿਹੜੀਆਂ ਹੈਗੀਆਂ ਧਿਆਨ ਦੇ ਵਿੱਚ ਆਈਆਂ ਹੈ।
ਇਹਦੇ ਉੱਤੇ ਕੋਈ ਕਾਰਵਾਈ ਵਗੈਰਾ ਕੁਛ ਹੈ ਰਿਟਨ 'ਚ, ਜਾਂ ਤੁਸੀਂ ਕੋਈ ਸੈਂਪਲ ਵਗੈਰਾ ਜਾਂ ਹਾਈ ਅਥਾਰਟੀ ਸਿਵਲ ਸਰਜਨ ਨੂੰ ਮਾਰਕ ਕੀਤੀ ਹੋਵੇ ਕੋਈ ਲੈਟਰ ਵਗੈਰਾ?
ਹਾਂਜੀ ਸਰ, ਇਹ ਜਦੋਂ ਸਾਡੇ ਇਹ ਧਿਆਨ ਦੇ ਵਿੱਚ ਆਇਆ ਤਾਂ ਅਸੀਂ ਤੁਰੰਤ ਜਿਹੜੀ ਇਹਦੇ ਉੱਤੇ ਕਾਰਵਾਈ ਪਾਉਂਦੇ ਹੋਏ ਅਸੀਂ ਸਾਡੇ ਜਿਹੜੇ ਹੈਗੇ ਆ ਜ਼ਿਲ੍ਹੇ ਦੇ ਮਾਨਯੋਗ ਸਿਵਲ ਸਰਜਨ ਸਾਹਿਬ, ਉਹਨਾਂ ਨੂੰ ਇੱਕ ਲੈਟਰ ਲਿਖ ਕੇ ਅਸੀਂ ਸੂਚਿਤ ਕੀਤਾ ਗਿਆ ਅਤੇ ਜਿਹੜਾ ਹੈਗਾ ਵੀ ਇਹ ਇੱਥੇ ਲੋਕਲ ਮਾਛੀਵਾੜੇ ਦੇ ਵਿੱਚ ਧਿਆਨ ਦੇ ਵਿੱਚ ਆਇਆ ਹੈ। ਉਹਨਾਂ ਨੇ ਤੁਰੰਤ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਨੇ ਇਹਦੇ ਉੱਤੇ ਕਾਰਵਾਈ ਪਾਉਂਦੇ ਹੋਏ ਸਾਡੇ ਜਿਹੜੇ ਹੈਗੇ ਆ ਜ਼ਿਲ੍ਹਾ ਸਿਹਤ ਅਧਿਕਾਰੀ ਅਤੇ ਉਹਨਾਂ ਦੇ ਨਾਲ ਜਿਹੜੀ ਫੂਡ ਸੇਫਟੀ ਟੀਮ ਹੈ, ਉਹਨਾਂ ਨੂੰ ਉਹ ਲੈਟਰ ਜਿਹੜੀ ਮਾਰਕ ਕਰ ਦਿੱਤੀ ਗਈ ਹੈ ਅਤੇ ਉਹ 'ਤੇ ਜਿਹੜੀ ਹੈਗੀ ਆ ਜ਼ਿਲ੍ਹਾ ਸਿਹਤ ਅਫਸਰ ਅਤੇ ਉਹਨਾਂ ਦੀ ਫੂਡ ਸੇਫਟੀ ਵੱਲੋਂ ਜੋ ਵੀ ਬਣਦੀ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾਏਗੀ।